ਦੇ ਪਿੱਛਾ ਕਰਨ ਤੇ ਇਹਨੇ ਪੁਲਿਸ ਪਾਰਟੀ ਤੇ ਫਾਇਰਿੰਗ ਸ਼ੁਰੂ ਕੀਤੀ 셀ਫ ਡਿਫੈਂਸ ਦੇ ਵਿੱਚ ਪੁਲਿਸ ਵੱਲੋਂ ਵੀ ਫਾਇਰਿੰਗ ਕੀਤੀ ਗਈ ਜੋ ਜਦੋਂ ਫਾਇਰਿੰਗ ਰੁਕਣ ਤੋਂ ਬਾਅਦ ਸਰਚ ਕੀਤਾ ਗਿਆ ਤੇ ਸ਼ੱਕੀ ਬੰਦਾ ਉੱਥੇ ਜ਼ਖਮੀ ਮਿਲਿਆ ਇਸ ਫਾਇਰਿੰਗ ਦੇ ਦੌਰਾਨ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋ ਗਿਆ ਸੀ ਦੋਨਾਂ ਨੂੰ ਇਮੀਡੀਏਟਲੀ ਹਸਪੀਟਲ ਸ਼ਿਫਟ ਕੀਤਾ ਗਿਆ ਹਸਪੀਟਲ ਕੰਪਲੈਂਟ ਦੇ ਸ਼ੱਕੀ ਵਿਅਕਤੀ ਨੂੰ ਮੈਡੀਕਲ ਅਫਸਰ ਵੱਲੋਂ ਡੈਡ ਡਿਕਲੇਅਰ ਕੀਤਾ ਗਿਆ ਔਰ ਜਿਹੜਾ ਸਾਡਾ ਪੁਲਿਸ ਫਰਮ ਸੀ ਉਹਨੂੰ ਫਰਸਟ ایڈ ਤੇ ਫਰਦਰ ਮੈਡੀਕਲ ਹਸਪੀਟਲ ਅਸੀ ਗਏ ਇੱਕ ਵਿਅਕਤੀ ਤੋਂ ਟੈਲੀਫੋਨ ਦੇ ਵਿੱਚ ਦਾਸਤਾਰ ਦੀ ਕਾਪੀ ਮਿਲ ਗਈ ਜਿਸ ਦੇ ਦੀ ਸਾਬਤ ਹੋ ਰਹੀ ਹੈ ਪਰ ਇਹ ਬੜਾ ਗਿਆਨ ਵਾਲਾ ਸੀਗਾ ਇਹ ਬੜਾ ਐਕਟਿਵ ਬੰਦ ਸੀਗਾ ਸਾਡੇ ਪਿੰਨੋਂ ਵੀ ਏ ਡੋਨੀ ਸਠਿਆਲਾ ਗੈਂਗ ਪ੍ਰਭ ਦਾਸੂਵਾਲ ਮਨ ਕਨਸ਼ਾਮਪੁਰਾ ਤੇ ਅਮਰ ਖੱਬੇ ਰਾਜਾ Rajputਾ ਇਹ ਬਾਹਰ ਬੈਠੇ ਰੈਕਟ ਚਲਾ ਰਹੇ ਆ ਗੈਂਗਸਟਰ ਦਾ ਰੈਕਟ ਚਲਾ ਰਹੇ ਆ ਉਹਦਾ ਇਹ ਐਕਟਿਵ ਮੈਂਬਰ ਸੀ ਮੌਕੇ ਪਰ ਇੱਕ ਮੋਟਰਸਾਈਕਲ ਜੋ ਕਿ ਤਰਨਤਾਰਨ ਦਾ ਹੈ ਔਰ ਇੱਕ ਗਲੌਕ ਪਿਸਟਲ 9mm ਦਾ ਮੌਕੇ ਤੇ ਸਾਨੂੰ ਮਿਲਿਆ ਰੰਜੀਤ ਦੇ ਖਿਲਾਫ ਦੋ ਕਤਲ ਦੇ ਕੇਸ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਆ ਸਿਗੇ ਇੱਕ ਜਿਹੜਾ 12 ਤਰੀਕ ਨੂੰ ਹਲੇ ਕੁਛ ਦਿਨ ਪਹਿਲਾਂ ਹੀ ਕਮਿਸ਼ਨਰ 에ਜੈਂਟ ਦਾ ਰਾਮਕੋਪਾਲ ਉਹਨਾਂ ਦਾ ਕਤਲ ਕੀਤਾ ਗਿਆ ਕਤਲ ਕਰਨ ਵਾਲੇ ਬੰਦੇ ਵੀ ਰੰਜੀਤ ਦੇ ਪਿੰਡ ਦੇ ਮਰੜੀ ਦਾ ਹੀ ਸੀਗਾ ਔਰ ਰੰਜੀਤ ਨੇ ਉਹਨਾਂ ਨੂੰ ਉੱਥੇ ਭੇਜਿਆ ਸੀ ਦੂਸਰਾ ਪਿਛਲੇ ਸਾਲ 24 ਦੇ 10ਵੇਂ ਮਹੀਨੇ ਚ ਕਿ ਚਾਇਤ ਇਲੈਕਸ਼ਨ ਦੌਰਾਨ ਤਲਵੰਡੀ ਪਿੰਡ ਦੇ ਸਰਪੰਚ ਰਾਜ ਦਾ ਕਤਲ ਹੁੰਦਾ ਆ ਉਹਨੂੰ ਵੀ ਇਹ ਰਣਜੀਤ ਨੇ ਆਪ ਉੱਥੇ ਕਤਲ ਦੇ ਵਿੱਚ ਆਪ ਹੀ ਰਿਸ਼ਮੁਈਲੇ ਸੀ ਨੇ ਆਪ ਉੱਥੇ ਕਤਲ ਕੀਤਾ ਸੀਗਾ ਜੀ ਇਤੋਂ ਇਲਾਵਾ ਫਰਦਰ ਜੋ ਅਸੀਂ ਸਾਬ ਕਿਸ ਨੂੰ ਕਤਲ ਕਰਨ ਜਾਂਦੇ ਆ ਪਰ ਕਾਮਯਾਬ ਨਹੀਂ ਹੋ ਪਾਉਂਦੇ ਉੱਥੇ ਜਿਨਾਂ ਦੇ ਘਰ ਠਹਿਰਦੇ ਆ ਇਹ ਜਿਹੜੇ ਬੰਦੇ ਇਹਨਾਂ ਦੇ ਨਾਲ ਨੌਟ ਸੀ ਉਹ ਵੀ ਅਸੀਂ ਆਇਡੈਂਟੀਫਾਈ ਕਰ ਲਿਆ ਔਰ ਅਸੀਂ ਤੁਰੰਤ ਤੁਰੰਤ ਪੁਲਿਸ ਨਾਲ ਰਲ ਕੇ ਉਹਨਾਂ ਦੇ ਖਿਲਾਫ ਵੀ ਐਕਸ਼ਨ ਲਵਾਂਗੇ ਜੀ ਔਰ ਜੋ ਥੋੜੇ ਟਾਈਮ ਦੇ ਵਿੱਚ ਜਿੱਦਾਂ ਮੈਂ ਦੱਸਿਆ ਇਹ ਵੀ ਅਸੀਂ ਕਲੀਅਰ ਕਰ ਲਿਆ ਹੈ ਕਿ ਇਹ ਬਟਾਲੇ ਦੇ ਵਿੱਚ ਹੀ ਇਹਨੇ ਹਾਈਡਰਾਉਟ ਬਣਾਇਆ ਹੋਇਆ ਸੀਗਾ ਉਹ ਵੀ ਅਸੀਂ ਟ੍ਰੇਸ ਕਰ ਲਿਆ ਹੈ ਔਰ ਜਿਨਨੇ ਇਹਨਾਂ ਨੂੰ ਠਾਹ ਦਿੱਤੀ ਸੀਗੀ ਜਿਹੜਾ ਨੇ ਇਹਨੂੰ ਹਾਈਡਰਾਉਟ ਦਿੱਤਾ ਸੀ ਉਸੀ ਉਹਨਾਂ ਦੇ ਖਿਲਾਫ ਵੀ ਐਕਸ਼ਨ ਲੈ ਰਹੇ ਆ ਉਹਨਾਂ ਦੇ ਖਿਲਾਫ ਵੀ ਅਸੀਂ ਪ੍ਰੋਪਰ ਕਾਰਵਾਈ ਕਰਾਂਗੇ ਜੀ ਜਿਹੜਾ ਜਿਹੜਾ ਮਰਿਆ ਵਾਲਾ ਜੀ ਹਾਂ ਮਰੜੀ ਦਾ ਰਹਿਣ ਵਾਲਾ ਆ ਸਾਡੀ ਉੱਥੇ ਹੀ ਪੁਲਿਸ ਪਾਰਟੀ ਹੈਗੀ ਉਹਨਾਂ ਨੂੰ ਇਨਫੋਰਮ ਕਰ ਦਿੱਤਾ ਗਿਆ ਹੈ ਉਹ ਵੀ ਹੁਣ ਆਨ ਦੇ ਜੀ ਮਕਾਲਾ ਤਾਂ ਸਰ ਕਿੰਨੀ ਦੇਰ ਤੋਂ ਰਹਿ ਰਹੇ ਸੀ ਮੈਂ ਹਲੇ ਸਾਰੀ ਅਸੀਂ ਕਾਰਵਾਈ ਕਰਕੇ ਜੀ ਫੇਰੀ ਅਸੀਂ ਤੁਹਾਡੇ ਧਿਆਨ ਚ ਲਾਵਾਂਗੇ ਉਹਦਾ ਅਸੀਂ ਵੱਖਰਾ ਪ੍ਰੈਸ ਕਾਟ ਕਰਾਂਗੇ ਪਰ ਅਸੀਂ ਉਹ ਘਰ ਆਇਡੈਂਟੀਫਾਈ ਕਰ ਲਿਆ ਬੰਦੇ 25 ਹੋ ਗਏ ਔਰ ਅਸੀਂ ਮੋਛੇਤੀ ਅਜੀ ਹੁਣ ਐਕਚੁਅਲ ਹੈ ਜੀ ਜਿਹੜਾ ਵਰਗੀ ਘਟਨਾ ਹੈ ਕਿ ਜੋ ਉਸ ਵੇਲੇ ਪਤਾ ਲੱਗਾ ਜੀ ਕਿ ਪ੍ਰਭ ਦਾਸੂ ਵਾਲ ਡੋਨੀ ਹੋਣੀ ਇਹ ਸਾਰੇ ਕਿਸੇ ਹੋਰ ਨੂੰ ਸਪੋਰਟ ਕਰਦੇ ਸੀਗੇ ਵੀ ਉਹ ਸਰਪੰਚ ਬਣੇ ਪਰ ਪਿੰਡ ਵਾਲਿਆਂ ਨੇ ਸਰਸੰਤੀ ਨਾਲ ਸਰਪੰਚ ਰਾਜ ਉਹਨੂੰ ਇਲੈਕਟ ਕਰ ਲਿਆ ਸੀਗਾ ਤੇ ਉਸ ਕਰਕੇ ਇਹਨਾਂ ਨੇ ਉਹਦਾ ਮਰਡਰ ਕੀਤਾ ਸੀਗਾ ਜੀ ਸਰਸੰਤੀ ਨਾਲ ਕਰਦਾ ਸੀਗਾ ਔਰ ਉਸ ਸਰਪੰਚ ਦੇ ਕਤਲ ਚ ਆਪ ਇਨਵੋਲਡ ਸੀ ਫਿਰ ਜਿੱਦਾਂ ਹੌਸਲੇ ਵਧਦੇ ਆ ਹੁਣ ਜਿਹੜਾ ਕਤਲ ਹੋਇਆ ਕਮਿਸ਼ਨ ਅਜੇ ਤੱਕ ਇਹਨੇ ਆਪਦੇ ਮੁੰਡੇ ਹੋਰ ਪਿੰਡ ਦੇ ਮੁੰਡੇ ਹੋਰ ਤਿਆਰ ਕਰ ਲਏ ਇਸ ਕੰਮ ਲਈ ਤੇ ਉਹ ਉੱਥੇ ਜਾ ਕੇ ਕਤਲ ਕਰਦੇ ਆ ਔਰ ਇਹ ਆਪਨਾ ਮੁੰਡਿਆ ਨਾਲ ਕਿਸੇ ਹੋਰ ਦਾ ਕਤਲ ਕਰਨ ਲਈ ਵੀ ਦਿਨ ਪਹਿਲਾਂ ਵੀ ਜਾਂਦੇ ਆ ਰੈਕੀ ਕਰਨ ਉਹ ਵੀ ਸਾਰਾ ਅਸੀਂ ਆਈਡੈਂਟੀਫਾਈ ਕਰ ਲਿਆ ਹੋਇਆ ਜੀ ਸਾਰੀ ਚੀਜ਼ ਹੋ ਚੁੱਕੀ ਹੈ ਸਲਾਹੀ ਸੀਗਾ ਜੀ ਔਰ ਮੌਕੇ ਤੇ ਜੋ ਸਾਨੂੰ ਹੁਣ ਤੱਕ ਉੱਥੇ ਖੋਲ ਮਿਲੇ ਆ ਚਾਰ ਜਿੰਦਾ ਰੌਂਦ ਮਿਲੇ ਆ ਤੇ ਦੋ ਹੋਰ ਖੋਲ ਮਿਲੇ ਆ ਤੇ ਰਾਧਾ ਵੇਲਾ ਸੀ ਉਹ ਦਿਨੇ ਫਿਰ ਅਸੀਂ ਸਰਚ ਕਰ ਰਹੇ ਹਾਂ ਜੀ ਉਹਦੇ ਚ ਹੋਰ ਦੇਖਦੇ ਕੀ ਹੁੰਦਾ ਸਾਰੇ ਜੀ ਗੈਂਗਰਚ ਗੈਂਗ ਚ ਜਿਹੜੇ ਜਿਹੜੇ ਮੇਨ ਮੈਂਬਰ ਹੈਗੇ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਐ ਚਾਰ ਜਣੇ ਆ ਜਿਹੜੇ ਬਾਹਰੋਂ ਰਨ ਕਰ ਰਹੇ ਆ ਤੇ ਲੋਕਲ ਵਿਧਨ ਪੰਜਾਬ ਜਾਂ ਵਿਧਨ ਅਸੀਂ ਅੰਮ੍ਰਿਤਸਰ ਤੇ ਤਰਨਤਾਰਨ ਚ ਦੇਖੀਏ ਤੇ ਇਹ ਤਿੰਨ ਚਾਰ ਮੈਂਬਰ ਹੋਰ ਹੈਗੇ ਹੁਣ ਐਗਜ਼ੈਕਟ ਸਾਰਾ ਮੈਂ ਅੰਦਾਜ਼ਾ ਕਿੰਨਾ 1 ਘੰਟਾ ਡੇਢ ਘੰਟਾ ਟਾਈਮ ਲੱਗਦਾ ਹੈ ਜੀ ਸਰ ਜਿਹੜਾ ਇਜ਼ ਆਊਟ ਆਫ ਡੇਂਜਰ ਨੂੰ ਰੈਫਰ ਕਰ ਦਿੱਤਾ ਗਿਆ ਸੀਗਾ ਤੇ ਹੀ ਇਜ਼ ਆਊਟ ਆਫ ਡੇਂਜਰ ਸਰ ਜਿਹੜਾ ਕੱਲੋ ਉਨਾ ਦਾ ਕਤਲ ਦੇਖੋ ਇਹ ਉਸ ਤੋਂ ਬਾਅਦ ਗਲਤ ਪੋਸਟ ਅਪ ਆਉਂਦੇ ਆ ਗਲਤ ਪੋਸਟ ਪਾ ਕੇ ਕਹਿੰਦੇ ਜੀ ਕਿ ਸਠਿਆਲੇ ਇੱਕ ਕਮਿਸ਼ਨਰ ਏਜੰਟ ਦਾ ਕਤਲ ਹੋਇਆ ਸੀ ਵੀ ਅਸੀਂ ਉਹਦਾ ਬਦਲਾ ਲਿਆ ਜੀ ਪਰ ਇਸ਼ੂ ਇਹਨਾਂ ਦੇ ਪਿੱਛੇ ਕੁਝ ਹੋਰ ਹੁੰਦੇ ਆ ਕਈ ਵਾਰੀ ਕੋਈ ਐਕਸਟਰਸ਼ਨ ਇਨਵੋਲਡ ਹੁੰਦੀ ਹੈ ਜਾਂ ਕੋਈ ਹੋਰ ਚੀਜ਼ਾਂ ਹੁੰਦੀ ਆ ਤੋ ਉਹ ਪਰਪੋਸਟ ਦੇ ਵਿੱਚ ਇਹ ਆਇਆ ਪਾਇਆ ਗਿਆ ਕਿ ਅਸੀਂ ਜਿਹੜਾ ਸਠਿਆਲੇ ਕਮਿਸ਼ਨ ਏਜੰਟ ਦਾ ਕਤਲ ਹੋਇਆ ਸੀਗਾ ਉਹਦੇ ਵੀ ਅਕਿਊਜ਼ ਫੜੇ ਗਿਆ ਉਹਨਾਂ ਦੇ ਵੀ ਕਿਊਜ਼ ਦੇ ਇਨਕਾਊਂਟਰ ਹੋਇਆ ਸੀ ਬਿਆਸ ਚੋਹਰੀ ਉਸ ਇਨਕਾਊਂਟਰ ਚ ਉਹ ਮਾਰਿਆ ਗਿਆ ਸੀਗਾ ਤੇ ਉਹ ਉਹਦਾ ਇਹਨਾਂ ਨੇ ਪੋਸਟ ਪਾਈ ਸੀਗੀ ਇਸ ਤੋਂ ਬਾਅਦ